ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਉੱਪਰ ਦਾ ਨਿਬੜ ਚੱਲਿਆ ਬਾਈ, ਉੱਪਰ ਦਾ ਫਿਨਿਸ਼ ਹੋ ਚੱਲਿਆ, ਉਹ ਤੁਹਾਨੂੰ ਦਿਖਾਊਂਗਾ ਜਾਨ mahal vlogs ਦੇ ਵਿੱਚ। ਤੇ
ਇਹਨੂੰ ਵੀ ਲਾਇਆ ਜਾਵਾਂ ਫਿਰ ਬਾਡੀ ਟਾਇਰ ਆਪਣੀ।
ਲਾ ਦੇ ਤੇ ਪਰ ਵੀ ਲਾ ਕੇ ਸਟਾ ਕੇ ਪਾਸੇ ਕਰੇ ਨੂੰ ਫਿਰ ਹੁਣ। ਸਤਿ ਸ਼੍ਰੀ ਅਕਾਲ ਭਾਜੀ। ਮਿਲਦਾ ਰੇਸ਼ੇ ਨਾਲ ਰੇਸ਼ਾ ਹੁਣ?
ਹਾਂ ਜੀ ਹਾਂ, ਮਿਲ ਗਿਆ ਜੀ।
ਇਹਦਾ ਰੇਸ਼ੇ ਨਾਲ ਰੇਸ਼ਾ ਮਿਲ ਗਿਆ। ਆਹ ਟਾਇਰ ਮੈਂ ਥੱਲੇ ਭਾਲਦਾ ਤਾ, ਇੰਨੀ ਫਿੱਕੀ ਤੇ ਵਾਈਟ ਵਿੱਚ ਥੋੜਾ ਰੇਸ਼ਾ ਹੋਣਾ ਚਾਹੀਦਾ ਇਦਾਂ।
ਟਾਇਰ ਘੈਂਟ ਲਾ ਦਿੱਤੀ ਉਹਦੇ ਨਾਲ ਇਹ।
ਹਾਂ, ਬਾਕੀ ਦੱਸਿਓ ਭਾਈ, ਆ ਰੇਸ਼ੇ ਨਾਲ ਰੇਸ਼ਾ ਮਿਲ ਆਹ ਮਿਲ ਗਿਆ ਜੀ, ਰੇਸ਼ੇ ਨਾਲ ਰੇਸ਼ਾ ਦੇਖੋ ਮਿਲਦੀ ਲਾਈਨ ਨਾਲ ਲਾਈਨ। ਕਹਿੰਦੇ ਰੇਸ਼ੇ ਨਾਲ ਰੇਸ਼ਾ ਨਹੀਂ ਮਿਲਦਾ, ਮਿਲਾਤਾ
ਹੂੰ।
ਇਹਦਾ ਸਾਫ਼ ਹੋਏ ਤੇ ਹੋ ਜਾਣਾ ਇਹਨ ਫਿਰ। ਲਾ ਆਪਣੇ ਅੱਜ ਇੱਧਰ ਭਾਈ ਆ ਵੀ ਆ ਗਈ। ਹੁਣ ਨੂੰ ਵੀ ਭਾਈ ਟਾਈਮ ਲੱਗ ਗਿਆ ਫਿਰ। ਹੈਂ, ਉੱਚਾ ਹੀ ਰੱਖੀ ਜਿੰਨਾ ਚੱਕ ਸਕਦਾ ਉੱਪਰ, ਜਿੰਨਾ ਚੱਕ ਸਕਦਾ ਉੱਪਰ ਘੱਟ।
हाँ जी, छः इंच दो इंच लास्ट बचेगा।
ਛੇ ਇੰਚ ਥੱਲੇ ਨੂੰ ਆ ਜਾਊਗਾ,
हाँ, छः इंच ਥੱਲੇ आ जाएगा, दो इंच लास्ट में बचेगा, लॉकडाउन बनेगा ना।
ਹੁਣ ਦਸ ਫੁੱਟ ਆ।
ਅੱਠ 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 ਇੰਚ ਆਊਗਾ ਥੱਲੇ।
नहीं नहीं, छः इंच ही रहेगा, दो इंच बाद में बचेगा ऊपर के साथ।
ਹੈਂ, ਉਸ ਉੱਪਰ ਨੂੰ ਹੋ ਜਾਊਗਾ ਦੋ ਇੰਚ ਅੰਦਰ ਨੂੰ, ਉਹ ਠੀਕ ਅੰਦਰ ਨੂੰ ਕਰਦੀ,
इधर से डाउन होता जाएगा, ऊपर चलते जाएगा।
ਕਿਉਂਕਿ ਆ ਇੱਥੇ ਤਾਂ ਬਾਜ ਜਿਹੜੀ ਹੁਣ ਹਾਈਟ ਹੈ ਨਾ ਇੱਥੇ ਤੇ ਬਹੁਤ ਉੱਚੀ ਹੋ ਜਾਣੀ ਤੇਰੀ। ਆ ਛੇ ਇੰਚ ਤਾਂ ਐਂ ਤਾਰ ਲੈਣੀ ਥੱਲੇ।
साइडों में छः, इसके बाद फिर दो इंच उठ जाएगा, फिर दो इंच उठ जाएगा।
ਹਾਂ ਠੀਕ ਹੈ ਭਾਈ, ਪਾ ਤਾਂ ਜਾਲ ਸਾਰੇ ਪਾਸੇ ਫਿਰ। ਹੈਂ।
ਉਹਨੂੰ ਵੀ ਬਣਾ ਲਓ ਰਿੱਕੇ ਨੂੰ, ਰਿੱਕੇ ਨੂੰ।
ਕਿਹਨੂੰ? ਰਿੰਕੂ ਨੂੰ ਅੱਜ ਲੈ ਕੇ ਜਾਣਾ, ਸਮਾਨ ਚੱਕ ਕੇ ਲਿਆਉਣਾ ਅੱਜ।
ਮੈਂ ਲੈ ਕੇ ਆਉਣਾ।
ਹਾਂ, ਲੁਧਿਆਣੇ ਤੇ।
ਕਿੱਥੇ, ਲੁਧਿਆਣੇ ਤੇ?
ਮੇਰੀ ਟਰਾਲੀ ਬਣਦੀ ਹੈਗੀ, ਮੇਰੀ ਟਰਾਲੀ ਬਣਦੀ।
ਹੈਂ, ਬਣਾ ਦੇਣੀ ਤੇਰੀ ਕੱਲ੍ਹ ਨੂੰ, ਲਿਆਉਣਾ ਸਮਾਨ ਨਾਲ ਦੀ ਨਾਲ ਲਾ ਦੇਣਾ ਕੱਲ੍ਹ ਨੂੰ। ਆ ਸਮਾਨ ਸਮੂਨ ਦਾ ਚੱਕ, ਜਿਹੜੀਆਂ ਟਾਈਲਾਂ ਇਹ ਚੱਕਣ ਨੂੰ ਕਹਿੰਦਾ ਤਾ ਉਹ।
ਟੈਲ ਵਾਲੇ ਨੂੰ ਕਹੋ ਟੈਲਾਂ ਚੱਕੇ ਆਪਣੀਆਂ।
ਆ ਕਿਆ?
ਟੈਲ ਟੈਲਾਂ ਨਹੀਂ ਚੱਕਣੀਆਂ।
ਮੈਂ ਕਿਹਾ ਜਿਹੜੇ ਜਾਊਗਾ।
ਆਏ ਕਰਾਂਗੇ, ਮਿੱਟੀ ਰਖਾ ਦਾਂਗੇ ਟੈਲਾਂ ਨੂੰ।
ਹਾਂ ਹੈਂ
ਮਿੱਟੀ ਜੇ ਪੱਧਰਾ ਕਰਾ ਕੇ ਮਿੱਟੀ ਰਖਾ ਦਾਂਗੇ।
ਹਾਂ ਹਾਂ
ਆ ਵੀ ਉੱਧਰ, ਆ ਵੀ ਉੱਧਰ।
ਤੁਹਾਡੇ ਤੁਹਾਡੇ ਤਾਂ ਦੋ ਦਿਨ ਇੱਥੇ ਹੀ ਲੱਗ ਜਾਣੇ ਹਲੇ, ਉੱਪਰ ਲੱਗ ਜਾਣੇ ਦੋ ਦਿਨ, ਅੱਜ ਦਾ ਕੱਲ੍ਹ ਦਾ ਦਿਨ।
ਹਾਏ, ਹਾਂ ਜੀ ਹਾਂ, ਲੱਗ ਜਾਣੇ। ਉਹਦੇ ਕਰੰਟ ਲਾਉਣਾ ਜੀ ਕੱਲ।
ਤਿੰਨ ਦਿਨ ਲੱਗੇ ਜਾਣੇ ਇਹਦੇ ਉੱਪਰ।
ਅੱਛਾ, ਉਹਨੂੰ ਰਿੰਕੇ ਨੂੰ ਕਹਿਣਾ ਕਿ ਇਹ ਕਮਰੇ 'ਚ ਤਾਰਾਂ ਪਾ ਦੇ, ਮੈਂ ਫਰਿੱਜ ਇੱਥੇ ਲਿਆਉਣਾ ਚੱਕ ਕੇ।
ਕਿਆ ਕਰਨਾ, ਤਾਰਾਂ ਪਾਉਣੀ ਵਿੱਚ?
ਖਾਣੇ ਪੀਣੇ ਤਾਂ ਇੱਥੇ ਬਣਾਏ ਬਣਾ ਰੋਟੀ ਪਾਣੀ ਇੱਥੇ ਬਣਾ ਦੇ ਕਰਨੀ।
ਆਹੋ,
ਫਰਿੱਜ ਕੱਪੜੇ ਰੋਟੀ ਪਾਣੀ ਇੱਥੇ ਬਣ ਜਾ ਕਰੂਗਾ, ਪੈ ਥੱਲੇ ਜਾਇਆ ਕਰਾਂਗੇ।
ਬਸ ਠੀਕ।
ਤਾਰਾਂ ਪਾਉਣੀਆਂ ਵਿੱਚ ਥੱਲੇ ਕਿਆ ਪਿਆ?
ਬਾਹਰ ਇਹ ਆ ਕੰਧ ਵੀ ਪੈ ਪੈਂਦੇ ਉਹਦੇ ਉੱਤੇ ਵੀ, ਉੱਤੇ ਵੀ।
ਆ ਟਾਇਲਟ ਪਾ ਕੇ ਨਾ ਮਿੱਟੀ ਵਾਲੇ ਜਗ੍ਹਾ ਰਖਾ ਲੈਣੀ ਆ।
ਨਾ ਉੱਥੇ
ਕੱਲ ਨੂੰ ਮੈਂ ਜਾਣਾ ਛੁੱਟੀ, ਕੱਲ ਦੀ ਛੁੱਟੀ।
ਹੈਂ ਤੇਰੀ ਕੱਲ੍ਹ ਹੀ ਕਰ ਲਈ, ਕੋਈ ਨਹੀਂ, ਕੋਈ ਨਾ ਕਰ ਲਈ, ਕੋਈ ਨਾ।
ਲੈਂਟਰ ਪਾ ਕੇ ਆਉਣਾ ਲੈਂਟਰ ਉਸਤਾਦ ਮਗਰ ਪਿਆ ਹੋਇਆ।
ਉਹ ਕਦੇ ਕੰਮ ਨਾ ਫੜੇ, ਕੰਮ ਨਾ ਪਿਆ ਆਪਣਾ ਤੇਰਾ ਦਸ ਕੁ ਦਿਨ ਦਾ ਇੱਥੇ। ਜੇ ਫੜਿਆ ਤਾਂ ਪਰ ਇੱਧਰ ਆਉਣਾ ਪੈਣਾ ਜਿੱਦਣ ਬੁਲਾਉਣਾ ਫਿਰ। ਇਹ ਨਾ ਕਿ ਮੈਂ ਮੈਂ ਨਹੀਂ ਆਉਣਾ ਹੁਣ, ਠੀਕ ਨਹੀਂ? ਤੈਨੂੰ ਪਹਿਲਾਂ ਕਹਿ ਦਿੱਤਾ ਮੈਂ, ਠੀਕ ਨਹੀਂ? ਵੀ ਉਹ ਕਿਤੇ ਕੱਲ੍ਹ ਮੈਂ ਕਿਹਾ ਵੀ ਹੁਣ ਮੈਂ ਦਸ ਦਿਨ ਤੱਕ ਫਿਰ ਸਾਡਾ ਕਿਤੇ ਕੰਮ ਖੜ ਜਾਵੇ ਇੱਥੇ।
ਹਾਂ, ਕੰਮ ਦਾ ਹੁਣ ਤਾਂ ਭਾਵੇਂ ਉਹਦਾ ਬਾਅਦ ਤੇ ਹੋਈ ਜਾਵੇ ਆਪਾਂ ਬਗਲੇ ਰਹਿ ਗਿਆ ਹੁਣ।
ਕਿਹੜਾ ਬਗਲ ਕਿਤੇ ਤੇਰੀ ਇੱਧਰ ਜਾ- ਵੱਜਣੀ ਜੀਰਾ ਬਜਰੀ, ਉੱਧਰ ਵੱਜਣੀ ਜੀਰੇ ਬਜਰੀ।
ਜੀਰਾ ਵਜੇ ਟਾਈਲਾਂ ਚੱਕ ਹੋਣੀ ਤਾਂ ਵੱਜਣੀ ਆ।
ਹਾਂ, ਇੱਕ ਉਹ ਸਾਹਮਣੇ ਉਹ- ਉਹਨੂੰ ਲਪਾਈ ਰਹਿੰਦੀ ਹੈ।
ਉਧਰ ਵੀ ਪੂਰਾ
ਉਹ ਤਾਂ ਕੱਚਾ ਗੱਲ ਲੈਣਾ ਕਹਿੰਦਾ ਟਾਈਲ
ਇੱਕ ਇੱਥੇ ਥੋੜੀ ਨਾ ਇੱਟਾਂ ਦੀ ਕੰਧ ਕਰਨੀ ਪੈਣੀ ਤੈਨੂੰ ਉਹਦੇ ਮੂਹਰੇ।
ਉਹ ਤਾਂ ਕਰ ਲੂੰਗਾ ਉੱਧਰ।
ਆਹ ਟੈਲਾ ਲਾਉਣੀ ਇੱਧਰਲੀ ਸਾਈਡ, ਆਹ ਬਾਬੂ
ਕਿੱਥੇ? ਉਰਲੇ ਪਾਸੇ, ਅੰਦਰਲੇ ਪਾਸੇ ਦੇਖ ਨਹੀਂ, ਜੇ ਬਚ ਬੁਚ ਕੇ ਠੋਕ ਦੀ ਥੋੜੀ।
ਬਾਬਾ ਕਹਿੰਦਾ ਧਰਨਾ ਤੇਰਾ ਲੋੜ ਹੀ ਨਹੀਂ ਹੈਗੀ,
ਬਾਈ ਉਹ ਕਹਿੰਦਾ ਵਾ, ਕਹਿੰਦਾ ਅੰਦਰ ਵੀ ਟਾਈਲਾਂ
ਨਾ ਨਾ, ਜੇ ਜੇ ਬਚ ਗਈ ਟਾਇਲ ਯਾਰ ਉਹਨਾਂ ਵਿੱਚੋਂ ਯਾਰ ਲਾ ਦੀ ਸਾਲੀਆਂ ਰੰਗ ਬਰੰਗੀਆਂ।
ਤੇਰਾ ਲੋੜ ਹੀ ਨਹੀਂ ਹੈਗੀ।
ਲੋੜ ਤਾਂ ਵੈਸੇ ਹੈ ਨਹੀਂ।
ਭਾਗੇ ਤੇ ਆ ਜਾਣਾ ਉੱਥੇ।
ਹਾਂ,
ਆਹ ਲਪਾਈ ਕਰਦੀ ਬਸ
ਦੇਖ ਲਾਂਗੇ ਯਾਰ, ਜੇ ਬਚਦੀ ਹੋਈ ਟਾਇਲ ਆਪਣੇ ਕੋਲ, ਜੇ ਥੋੜੀ ਬਹੁਤੀ ਮੰਗਾਉਣੀ ਮੰਗਾ ਲਾਂਗੇ।
ਝਾੜੂ ਝਾੜੂ ਫੇ ਮਾਰੇ ਦਵਾਂ, ਕੱਚਾ ਕਰੇ ਦਵਾਂ ਉਹਨੂੰ।
ਹੈਂ, ਕੱਚਾ ਕਰਦੇ ਇਹਨੂੰ।
ਕਰ ਲਈ ਬਾਬਾ, ਜੀਰਾ ਬਜਰੀ ਮਾਰਦੀ ਨਹੀਂ
ਹਾਂ, ਦੇਖ ਵੀ ਦੇਖ ਵੀ ਜੀਰਾ ਬਜਰੀ ਮਾਰ ਦਾਂਗੇ ਨਾ ਬਚੇ। ਚੱਲਣ ਦਾ ਜੀਰਾ ਬਜਰੀ ਚਾਰੇ ਪਾਸੇ ਲਾ ਵੀ ਆਪਣੀ ਹੱਥੇ ਢਾਹ ਲੱਗ ਗਈ ਸਾਰਾ। ਹੁਣ ਥੱਲੇ ਵੀ ਦਿਖਾਉਂਦੇ ਆ। ਪਹਿਲਾਂ ਹੀ ਆਪਾਂ ਤੇ ਗਲਤੀ ਹੋ ਗਈ। ਜੇ ਚੌਰੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ, ਚੌਰਾ ਪਰ ਤਿਆਰ ਕਰਾ ਕੇ ਥੱਲੇ ਬਾਅਦ ਤੁਹਾਨੂੰ ਤਾਂ ਵਾੜਨਾ ਤਾਂ
ਹਾਂ,
ਇੱਥੇ ਰਹਿਣ ਲੱਗ ਜਾਣਾ ਉੱਪਰ।
ਮੈਂ ਕਿਹਾ ਚੱਲੀ ਜਾਣਾ ਇਹਦਾ ਕੰਮ,
ਕੀ ਕਹਿੰਦਾ ਜੀ?
ਚੱਲੀ ਜਾਣਾ ਇਹਦਾ ਕੰਮ ਆ ਲੰਘਣੇ ਦਾ।
ਕਿਹੜਾ ਆ ਚੱਲੀ ਜਾਣਾ ਤਾਂ
ਚੱਲੀ ਜਾਣਾ ਧੰਦੇ ਦਾ, ਧੰਦੇ ਦੀ
ਆਹ ਅੱਜ ਦਾ ਦੇਣਾ ਨਿਬੜ ਜਾਣੀ ਆ।
ਤੇਰੇ ਕਦੇ ਨਿਬੜਦੀਆਂ ਨਹੀਂ ਪਈ।
ਬਾਕੀ ਰਿੱਕੇ ਦੇ ਆਏ ਤੇ ਚਾਰ ਚੱਲਣੇ ਰਿੱਕੇ ਨਾ।
ਰਿੰਕ ਰਿੰਕਾ ਲੈ ਕੇ ਅੱਜ ਸਮਾਨ ਲੈ ਕੇ ਆਉਣਾ ਲੁ- ਲੁਧਿਆਣੇ ਤੇ ਅੱਜ। ਅੱਜ ਲਿਆਉਣਾ ਲੁਧਿਆਣੇ ਤੋਂ ਸਮਾਨ। ਅੱਜ ਲੁਧਿਆਣੇ ਜਾਣਾ, ਲੁਧਿਆਣੇ ਤੋਂ ਸਮਾਨ ਆਉਣਾ। ਤੇ ਬਾਲਟੀ ਚੱਕ ਲੇਗਾ ਬੰਦਾ।
ਹਾਂ, ਇਹਦੇ ਚ ਬਾਹਰ ਵੀ ਨਿਕਲਦੀ। ਕਿਹੜਾ ਬੰਦਾ ਲੈ ਗਿਆ
ਇਹ ਹੁਣ ਪਤਾ ਕੱਢ ਲੇਗਾ ਪਹਿਲੇ ਹੀ।
ਹੈ?
ਕਬਜ਼ਾ ਕਰ ਲਈ ਉਹ ਤਾਂ ਪਹਿਲੇ ਹੀ।
ਪਹਿਲੇ ਹੀ ਕਬਜ਼ਾ ਕਰ ਲੈ।
ਕਿਹੜਾ ਕਿਹੜਾ?
ਇਹ ਨਹੀਂ ਪਤਾ ਹੁਣ ਕਿਹੜਾ ਕਰ ਲਗੇ,
ਇੱਕ ਉਹ ਲੈ ਗਿਆ ਰੰਗ ਵਾਲਾ ਬਾਲਟੀ ਟੋਪੀ, ਉਹ ਵੀ ਚੱਕ ਲੈ ਗਿਆ। ਇੱਕ ਤਿੰਨ ਬਾਲਟੀਆਂ ਦੀਆਂ, ਦੋ ਬਾਲਟੀਆਂ ਆਈਆਂ, ਇੱਕ ਲੈ ਗਿਆ। ਕਿਹੜਾ ਬੰਦਾ ਲੈ ਗਿਆ
ਇਹ ਨਹੀਂ ਪਤਾ ਨੂੰ ਕਿਹੜਾ ਲੈ ਗਿਆ।
ਬਾਕੀ ਦੋ ਵਾਰ ਮੈਂ ਦੇ ਕੇ ਆਈਆਂ ਬੜੀਆਂ ਬੜੀਆਂ ਦਾ ਕੰਮ ਮੁੱਕ ਗਿਆ।
ਹੈ?
ਆਹ ਰੰਗ ਵਾਲੀਆਂ ਬੜੀਆਂ
ਕਿਹੜੀਆਂ ਸੱਟ? ਹਾਂ, ਸਾਨੂੰ ਕੀ ਮਿਲੂਗਾ?
ਲਓ।
ਅਸੀਂ ਵੰਡੂਗੇ ਫਿਰ ਸਾਨੂੰ।
ਉਹ ਗਿਆਰਾਂ ਸੌ ਰੁਪਏ ਦੀ ਵੇਚਦਾ ਉਹ, ਗਿਆਰਾਂ ਸੌ ਨੂੰ ਕੱਟ ਲੂੰਗੇ ਤਾਂ।
ਕਿਹਨੇ ਰੱਖੀ ਹੈ? ਹਾਂ, ਕਿਹਨੇ ਰੱਖੀ ਹੈ?
ਮੈਂ ਮੈਂ ਹੀ ਰੱਖੀ ਜੀ।
ਚੱਲ ਉੜ ਗਈ।
ਤੈਂ ਕਹਿੰਦੀ ਇੰਨੀ ਦਾ ਪਈਆ।
ਚੀਨੀ ਚੂਨੀ ਪਾ ਲਵੇ ਗੁੜ ਗੜ।
ਹੂੰ,
ਆ ਕਿਤੇ ਖਾਣਾ
ਲੈ ਦੱਸ ਭੈਣ, ਜੰਗਲ ਪਾਣੀ ਉੱਪਰ ਕਰਕੇ ਜਾਉਂਗੇ, ਟੱਟੀ ਉੱਪਰ ਬੈਠ ਕੇ ਜਾਉਂਗੇ ਕੁੱਤੇ ਸਾਲੇ।
ਆ ਗਲਾਸ ਗਿਰ ਦੇਣਾ ਹਵਾ ਕੇ ਗਲਾਸ ਚੱਕ ਦੋ।
ਉਹ ਪੇ ਉੱਪਰ ਚੱਕ ਲੈ।
ਉੱਪਰ ਟੱਟੀ ਕੁੱਤੇ ਨੇ ਬੇੜਾ ਵੀ ਭਰਿਆ ਪਿਆ ਉੱਪਰ।
ਸਾਰੇ ਇੱਥੇ ਫਿਰਦੇ ਆ ਕੇ।
ਪਤਾ ਕਿੰਨਾ ਕੁ ਰਹਿ ਗਿਆ ਉੱਪਰ ਸੀ ਫਿਰ।
ਲੈ ਵੀ ਚੱਲੀਏ, ਹੁਣ ਤੁਹਾਨੂੰ ਥੱਲੇ ਦਿਖਾਈਏ। ਇਹ ਸਾਡਾ ਉੱਪਰ ਦਾ ਸੀ। ਲੈ ਵੀ ਇੱਧਰ ਇੱਧਰ ਵੀ ਲੱਗ ਗਈ ਆ ਸਾਰੀ। ਅੱਛਾ, ਐਂ ਵੀ ਆ ਸਕਦੇ ਇੱਧਰ ਨੂੰ। ਅਰੇ ਮੈਂ ਇੱਧਰ ਨੂੰ ਕਹਿੰਦਾ ਉਹਨਾਂ ਨੂੰ, ਉਹ ਰੋਟੀ ਲਾ ਦਿਓ, ਇੱਧਰ ਨੂੰ ਆ ਜਾਓ।
ਆਇਆ ਦਰਵਾਜ਼ੇ ਦਾ ਦੱਸ ਦੇਣਾ ਤਾਂ ਹੁਣ ਉਹਨਾਂ ਸਾਈਜ਼ ਵੱਢ ਕੇ ਰੱਖ ਦੇਣਾ ਦਾ।
ਕਿਹੜਾ?
ਉਹ ਦਰਵਾਜ਼ੇ ਆ ਕਿਹੜੇ ਰੈਡੀਮੇਡ ਲਿਆਉਣੇ ਦਾ, ਉਹ ਦੱਸ ਉਹਨਾਂ ਨੇ ਫੇਰ ਭੰਨ ਤੋੜ ਹੋਣੀ ਇਹਦੀ।
ਹਾਂ, ਤੇ ਲਾ ਦੇ, ਲਾ ਦੇ, ਉਹ ਤਾਂ ਆਪੇ ਆਪੇ ਥੋੜੀ ਕੱਢ ਦੇਣੀ ਉਹਨਾਂ ਨੇ।
ਅੱਛਾ।
ਹਾਂ, ਤਾਂ ਲਾ ਦੇ ਬਾ, ਤੂੰ ਆਪਣਾ ਕੰਮ ਨਿਬੇੜ।
ਨਿਕਲ ਭਾਈ ਤੂੰ ਕੇ ਆਪਾਂ।
ਹਾਂ ਮੈਡਮ ਜੀ, ਰੋਟੀ ਲਾ ਦਿਓ। ਆ ਗਿਆ ਮੈਂ। ਲੈ ਵੀ। ਉਹ ਚਾਹ ਚੂ ਮਿਲ ਗਈ ਸਾਰਿਆਂ ਨੂੰ? ਹਾਏ ਰੱਬਾ, ਸੋਨੀ ਅੰਕਲ ਕਿੱਧਰ ਹੈ? ਅੱਜ ਨਹੀਂ ਆਇਆ?
ਜਹੀਂ ਪਰ ਉੱਥੇ ਲੱਗ
ਅੰਕਲ ਜੀ
ਲਾਡੀ ਫੜਾ ਦੇ ਫਿਰ ਚਾਹ ਦੇ ਨੂੰ।
ਕ੍ਰਿਕਟ ਖੇਲ ਗਿਆ ਅੱਜ? ਕ੍ਰਿਕਟ ਖੇਲ ਗਏ
ਹਾਂ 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 ਮੈਂ ਨਹੀਂ ਕ੍ਰਿਕਟ ਖੇਡ ਸਕਦਾ ਯਾਰ, ਮੈਂ ਰਨ ਮਾਰੇ ਚਾਰ ਅੱਜ।
ਓ ਲਾਡੀ, ਓ ਲਾਡੀ,
ਹੈਂ?
ਆਊਟ ਹੋ ਗਿਆ
ਇੱਧਰ ਇੱਧਰ ਹੋ ਕੇ ਆਏ।
ਇਹ ਨਾ ਕਾਲੂ ਭਾਈ।
ਹੈ।
ਉਹ ਕਾਲੂ ਨਹੀਂ ਹੈਗਾ ਮੇਰਾ ਨਾਮ।
ਹੋਰ
ਉਹ ਕਾਲੇ ਰੰਗ ਕਰੇ ਕਾਲੂ ਰੱਖਤਾ।
ਆ ਜੱਗ ਫੜਾ ਦੇ, ਉਹ ਫੜਾ ਦੇ।
ਇਹ ਕਾਲੂ ਮਾਲੂ ਕੌਣ ਭਾਬੀ ਦੀ ਬਾਹ ਜੱਗਾ।
ਉੱਪਰ ਵਾਲੇ ਨੇ ਨਾਮ
ਲੈ
ਇਹ ਫਿਰ ਤੂੰ ਹੋਰ ਕੁਛ ਕਹਿੰਦਾ ਤੇ ਮੇਰਾ ਨਾਮ ਕਿਆ ਹੈ?
ਰੱਖਤਾ ਅੰਕਲ ਮੇਰਾ
ਲਾਡੀ ਕਿਹਨੇ ਕਿਹਾ?
ਲਾਲੀ ਜੀ।
ਲਾਲੀ, ਲਾਲੀ ਦੱਸਿਆ ਬਈ ਨਾ।
ਉਹ ਉਹਦਾ ਉੱਪਰ ਵਾਲੇ ਨੇ ਰੱਖਿਆ ਹੋਇਆ ਹੈ ਉਹਦੇ ਤੇ ਉਹ ਕਿਹਾ ਆ ਗਿਆ ਆ ਗਿਆ ਆ ਗਿਆ।
ਹਾਂ,
ਕਿਆ ਰੱਖਿਆ?
ਆ ਮਿਸਤਰੀ, ਇਹ ਗਲਾਸ ਹੋਰ ਮਿਸਤਰੀ ਨੇ ਰੱਖਿਆ ਹੋਇਆ ਜੀ ਮੇਰਾ ਨਾਮ।
ਅੱਛਾ, ਲੈ ਵੀ ਬੜੀ
ਰਾੜੀ ਨਹੀਂ ਆਇਆ ਅੰਦਰ ਮੇਰਾ ਆੜੀ।
ਆ ਜਾਓ, ਆ ਜਾਓ, ਆ ਜਾਓ।
ਚਲਿਏ, ਰੱਖਦੇ ਕੱਪੜੇ ਕੁਪੜੇ ਕੁਛ ਕਰ।
ਲੈ ਹੱਦ ਕਰਤੀ।
ਹਾਂ ਹਾਂ,
ਘਰ ਦਾ ਕੰਮ ਕੌਣ ਕਰਦਾ?
ਲੈ ਸਵੇਰ ਦਾ ਵਿਹਲੇ ਤੇ ਅਸੀਂ ਹੁਣ ਉੱਧਰ ਤੇ ਕੱਪੜੇ ਸ਼ਿਫਟ ਕਰਨੇ ਇੱਧਰ ਕਰਨੇ ਸ਼ੁਰੂ ਕਰ ਲੈਣੇ।
ਵਿਹਲੀ ਕਿੱਥੇ ਤੀ? ਸਾਫ਼ ਕਰਨਾ ਹਜੇ, ਹਜੇ ਨਹੀਂ ਹੋਇਆ। ਹਜੇ ਤਾਂ ਮੈਂ ਉੱਧਰ ਚਾਹਾਂ ਪਾਣੀ ਨਿਬੇੜਿਆ।
ਅੱਛਾ,
ਹੂੰ ਆ ਜਾਓ, ਮੈਂ ਆ ਲਿਆਂਦਾ।
ਇਹ ਕਮਰੇ 'ਚ ਮੂਵ ਕਿਹੜਾ
ਇਹਦੇ ਨਾਲ ਮਿੱਟੀ ਮੁੰਡਦੇ ਆ,
ਖਿੱਚਦਾ ਵੀ ਇਹ
ਖਿੱਚਦਾ ਏ।
ਇਹ ਚੱਲਣਾ ਨਹੀਂ, ਇਹ ਤਾਂ ਉਹਦੇ ਵਾਲਾ ਗੱਡੀ ਵਾਲਾ ਇਹ।
ਫਿਰ ਗੱਡੀ ਵਾਲੇ ਨੇ ਮਿੱਟੀ ਥੋੜੀ ਜਿਹੀ ਧੂੜ ਜੀ ਤੇ ਖਿੱਚ
ਉਹ ਨਹੀਂ, ਇਹ ਤਾਂ ਪਲੱਗ ਗੱਡੀ ਵਾਲਾ ਕਿੱਥੇ ਲਾਉਂਗੀ ਆ? ਹਾਂ, ਇਹ ਨਹੀਂ ਲੱਗਣਾ ਇਹ।
ਲੱਗ ਲੱਗਣਾ ਨਹੀਂ ਕਿਤੇ ਵੀ। ਹਾਂ, ਮੈਂ ਤਾਂ ਇਹਦੇ ਪਰ ਉਮੀਦ ਰੱਖੀ ਤੀ।
ਹਾਂ,
ਫੇਰ ਹੁਣ ਇਹ ਹੋਰ ਕੋਈ ਪਲੱਗ,
ਵੈਕਿਊਮ ਕਲੀਨ ਆਪਣਾ ਕਿੱਥੇ ਪਿਆ? ਉਹ ਕਿੱਥੇ ਪਿਆ?
ਉਹ ਬੜਾ ਸਾਰਾ ਉਹ ਤਾਂ ਉੱਧਰ ਪੇਟੀ 'ਚ ਪਿਆ।
ਹਾਂ, ਉਹਨੂੰ ਕੱਢੋ ਬਾਹਰ, ਉਹ ਦੇਖੀ ਕਿਆ ਕਿਆ ਪ੍ਰੋਬਲਮ ਉਹਦੇ 'ਚ।
ਹਾਂ, ਮੈਂ ਤਾਂ ਇਹਦੇ ਉਹਦੇ ਪਰ ਰਹਿ ਗਈ ਵੀ ਇਹਦੇ ਖਿੱਚਦਾ ਹੈ।
ਇਹ ਤਾਂ ਚੱਲਣਾ ਨਹੀਂ ਹੈਗਾ, ਬੈਟਰੀ ਨਾਲ ਚੱਲਣਾ ਇਹ, ਬੈਟਰੀ ਨਾਲ ਚੱਲਣਾ ਇਹ।
ਹੈਂ, ਉਹ ਤੁਹਾਡੇ ਕੋਲ ਇੱਕ ਉਹ ਨਹੀਂ ਹੈਗਾ
ਉਹ ਨਹੀਂ ਚੱਲਣਾ ਉਹਦੇ ਨਾਲ, ਐਦਾਂ ਪਲੱਗ ਹੀ ਨਹੀਂ ਹੈ ਕਿਤੇ, ਗੱਡੀਆਂ 'ਚ ਹੁੰਦਾ ਆਹ। ਆਹ
ਪਲੱਗ? ਤਾਂ ਮੈਂ ਦੇਖਿਆ ਹੀ ਨਹੀਂ। ਹਾਏ, ਮੈਂ ਤਾਂ ਇਹਦੇ ਕੋਲ ਕਹਿੰਦੀ ਸੀ,
ਇਹਦਾ ਗੱਡੀ ਵਾਲਾ ਇਹ, ਇਹਦੇ ਨਾਲ ਨਹੀਂ ਚੱਲਣਾ ਕੰਮ।
ਉਦੋਂ ਲੀਵ ਲੈ ਕੇ ਆਈ ਫਿਰ ਮੈਂ ਤਾਂ।
ਲੈ ਵੀ ਆਹ ਰੂਮ ਸਾਡਾ ਤਿਆਰ ਹੈ ਨਾ।
ਨਹੀਂ, ਇਹ ਤੁਸੀਂ ਬਿਜਲੀ ਵਾਲੇ ਨੂੰ ਬੁਲਾਓ ਤਾਂ ਮੈਂ ਕਹਿੰਦਾ ਮੇਰਾ ਕੰਮ ਖੜ ਜਾਣਾ।
ਕੋਈ ਨਹੀਂ, ਕੱਲ੍ਹ ਨੂੰ ਅੱਜ ਉਹੀ ਸਮਾਨ ਲੈਣ ਚੱਲਿਆ ਹੁਣ ਤੇ ਲੁਧਿਆਣੇ ਤੇ ਬਿਜਲੀ ਦਾ ਸਮਾਨ ਲਿਆਉਣਾ। ਅੱਜ ਇੱਕ ਪਾਰਟੀ ਆ, ਉਹ ਜਿਹੜਾ ਜਾਨ ਮਾਲ ਬਲੌਗ ਬਣਾ ਘੈਂਟ ਜਿਹਾ ਬਲੌਗ ਬਣਾਉਂਗੇ, ਤਾਂ ਹੀ ਮੈਂ ਹਾਲੇ ਤੱਕ ਬਲੌਗ ਸ਼ੁਰੂ ਨਹੀਂ ਕੀਤਾ ਹੈਗਾ। ਤੇ ਥੋੜ੍ਹੀ ਡੈਂਟਿੰਗ ਸ਼ੈਂਟਿੰਗ ਵੀ ਕਰਾ ਕੇ ਆਉਣੀ ਹੈ ਤੇ ਥੋੜ੍ਹੀ ਜਿਹੀ ਹੁਣ ਖਾਈਏ ਰੋਟੀ। ਠੀਕ ਹੈ ਜੀ। ਇਹ ਚਾਬੀਆਂ ਦੇ ਦਿੱਤੀਆਂ ਤੁਹਾਨੂੰ ਇਹਦੀਆਂ?
ਚਾਬੀਆਂ ਤਾਂ ਦੇ ਦੇ।
ਠੀਕ ਹੈ ਜੀ।
ਇਹ ਹੁਣ ਸਾਫ ਸਫਾਈ ਵੀ ਹੋਣੀ ਆ।
ਬਸ ਹੌਲੀ ਹੌਲੀ ਕਰੀ ਜੀ ਫਿਰ ਫਿਰ ਇੱਥੇ ਸਮਾਨ ਅੰਦਰ ਵਿੱਚ ਸਾਫ਼ ਹੈ ਨਾ?
ਹਜੇ ਕੁਛ ਨਹੀਂ ਕਰਿਆ ਮੈਂ ਤਾਂ, ਇਹਦੇ ਇਹਦੇ ਪਰ ਰਹਿ ਗਈ।
ਵਿੱਚ ਤਾਂ ਸਾਫ਼ ਕਰੋ ਇਹਨੂੰ।
ਮੈਂ ਤਾਂ ਇਹਦੇ ਕੋ ਕਹਿੰਦੀ ਸੀ, ਇਹਦੇ ਕੋ ਧੂੜ ਖਿੱਚੀ ਹੋਣੀ ਹੈ।
ਨਹੀਂ, ਇਹ ਤਾਂ ਸਾਫ਼ ਤਾਂ ਇਹਦੇ ਨਾਲ ਹੀ ਹੋਣਾ, ਕੱਪੜੇ ਨਾਲ ਇਹ।
ਹੂੰ
ਹਾਂ, ਸਾਫ਼ ਕੱਪੜੇ ਨਾਲ ਹੀ ਹੋਣਾ ਤੁਹਾਡਾ ਇਹ। ਕੰਧਾਂ ਕੁੰਧਾਂ ਹੋਈਆਂ।
ਆ ਲਾ ਕੇ ਦਿਖਾਇਓ ਡੰਡਾ, ਕਿੱਕਣਾ ਲੱਗਦਾ ਇਹ ਇੱਥੇ।
ਇਹ ਤੇ ਕਿੱਥੇ ਇੱਥੇ ਹੀ ਲੱਗਣਾ ਹੈਗਾ। ਉਹ ਤਾਂ ਲਾਤਾ ਉਹਨਾਂ ਨੇ ਉੱਥੇ, ਉਹ ਲਾਤਾ ਉੱਧਰ।
ਅੱਛਾ, ਇਹ ਛੋਟਾ ਨਹੀਂ ਹੋਣਾ ਇਹਨੇ ਹਨੀ,
ਹਾਂ, ਹੋ ਜਾਣਾ, ਲੱਗ ਜਾਣਾ ਐਂ ਤਾਂ, ਜੇ ਆ ਵੀ ਲਾਉਣਾ ਵੀ ਲੱਗ ਜੂਗਾ। ਇਹਨੂੰ ਇੱਥੇ ਲਾ ਦਾਂਗੇ ਜੇ ਲਾਉਣਾ ਹੋਇਆ, ਇੱਥੇ ਲੱਗ ਜੂਗਾ ਇਹ।
ਛੋਟਾ ਲੱਗ ਸਕਦਾ ਇਹੀ।
ਕਿਹੜਾ ਲੱਗ ਜਾਣਾ ਐਂ ਤਾਂ, ਖੁੱਲ੍ਹੇ ਤੇ ਟਾਈਟ ਹੋਊਗਾ ਇਹ।
ਨਹੀਂ ਹੁੰਦਾ, ਹੋਰ ਨਹੀਂ ਹੋਣਾ।
ਬਸ ਇੰਨਾ ਕੁ ਹੋਣਾ ਇਹ, ਹੋਰ ਪਾਸੇ ਲਾ ਦਾਂਗੇ।
ਹੂੰ ਬਸ ਰਹਿਣ ਦੋ,
ਇਹਦੇ ਵਿੱਚ ਐਂ ਡਰ ਜਿਹਾ ਲੱਗੀ ਜਾਂਦਾ ਸਾਲਾ ਕਿਤੇ ਹੱਥ ਨਾ ਆ ਜਾਵੇ ਵਿੱਚ ਨੂੰ ਐਂ।
ਲੱਗ ਸਕਦਾ।
ਹਾਂ,
ਗਲਤ ਕਰਤਾ, ਗਲਤ ਗਲਤ ਗਲਤ। ਇਹਦਾ ਕੁੰਡਾ ਪਿੱਛੇ ਬਚਾਤਾ ਤੁਸੀਂ।
ਗਲਤ ਪਾਸੇ ਆ ਗਏ।
ਹੂੰ ਹਾਂ,
ਆਹ ਇੱਧਰ ਜਾਣਾ, ਐਂ ਡਰ ਜਿਹਾ ਲੱਗਦਾ ਇਹਨਾਂ ਤੇ, ਹੋਰ ਕੁਛ ਨਹੀਂ ਹੈ।
ਤੇ ਤੁਸੀਂ ਗਲਤ ਕਰਤਾ ਨਾ। ਹੁਣ ਐਂ ਚੱਲਣਾ ਇਹਨੇ। ਆਹ ਲਓ ਕਹਿੰਦਾ।
ਆ ਵਿੱਚੇ ਰੱਖਣਾ ਦਾ।
ਰੱਖ ਦੇ ਵਿੱਚ। ਕੱਲ ਰਾਤ ਅਸੀਂ ਤੇ ਪਾਣੀ ਪੂਣੀ ਮਾਰ ਕੇ ਐਂ ਧੋਤਾ ਚਾਰੇ ਪਾਸੇ ਤੇ, ਵੀ ਰੋਟੀ ਤਾਂ ਅਸੀਂ ਇੱਥੇ ਬਣਾਉਣ ਨੂੰ ਫਿਰਦੇ ਤੇ, ਵੀ ਚਾਹ ਪਾਣੀ ਤਾਂ ਇੱਥੇ ਆ ਜਾਊਗਾ ਸਾਰਾ।
ਥੱਲੇ ਥੱਲੇ ਆ
ਕਿਹੜਾ?
ਗੱਤਾ ਹੇਠਾਂ ਤਾਂ ਨਹੀਂ ਆਇਆ।
ਅੱਛਾ, ਨਹੀਂ ਉੱਤੇ ਤਾਂ ਨਹੀਂ ਹੈ ਫਰਕ ਲੱਗ ਗਿਆ। ਆਹ ਲਓ ਗੱਡੀ ਦੀ ਚਾਬੀ।
ਗੱਡੀ ਲੈ ਕੇ ਗਏ ਤੇ
ਹਾਂ, ਆਹ ਬਾਹਾਂ ਵਾਲੇ ਧੋ ਕੇ ਰੱਖ ਲਏ, ਫਿਰ ਮੈਚ ਮੁਚ ਨੂੰ ਜਾਣਾ ਹੋਊਗਾ। ਘੱਟੋ ਘੱਟ ਅੱਜ ਮੈਂ ਕਹਿੰਦਾ ਸਾਲ ਡੇਢ ਸਾਲ ਬਾਅਦ ਕ੍ਰਿਕਟ 'ਚ ਵਾਪਸੀ ਕੀਤੀ ਹੋਣੀ ਹੈ। ਮੈਂ ਬਹੁਤ ਟਾਈਮ ਬਾਅਦ ਖੇਲਣ ਗਿਆ ਇਹਨਾਂ ਨਾਲ, ਮੈਂ ਜਾਂਦਾ ਨਹੀਂ ਤਾਂ ਹੈਗਾ। ਰਾਤ ਪਏ ਪਏ ਤੇ ਖਾਧੀ ਪੀਤੀ ਜਹਾਂ ਹੋ ਗਈ ਮੇਰੇ ਤੇ। ਫਿਰ ਸਵੇਰੇ ਸਾਜਰੇ ਆ ਗਿਆ ਫੋਨ ਉਹਨਾਂ ਦਾ, ਕਹਿੰਦੇ ਬਾਈ ਆ ਜਾ। ਮੈਂ ਕਿਹਾ ਆਉਂਦਾ। ਸਾਢੇ ਛੇ ਸੱਤ ਵੀਹ ਪਰ ਪਹੁੰਚ ਗਏ ਤੇ ਫਿਰ। ਲਿਆਓ ਜੀ, ਦੇ ਦਿਓ ਦੋ ਰੋਟੀਆਂ ਤੇ ਖਾਈਏ, ਫਿਰ ਖਿੱਚੀਏ ਤਿਆਰੀ। ਡਿਜੀਟਲ ਵੀਰ ਦਾ ਨਾਲੇ ਪੜ੍ਹਦੇ ਅਖਬਾਰ ਅੱਜ ਦਾ। ਕੈਨੇਡਾ ਫਿਲਮ ਆਏਗੀ ਭਾਈ, ਦੇਖ ਲਓ ਹੋਟਸਟਾਰ ਪਰ, ਹਾਲੇ ਮੈਂ ਦੇਖੀ ਨਹੀਂ ਹੈਗੀ ਇਹ, ਦੇਖਦਾ। ਪਰਮੀਸ਼ ਵਰਮਾ। ਸਬਜ਼ੀ ਕੀ ਆ?
ਸਬਜ਼ੀ ਮੈਂ ਛੋਲਿਆਂ ਦੀ ਤਰੀ ਆਲੂ ਵਾਲੇ ਬਣਾਉਣ ਲੱਗੀ।
ਆਲੂ ਵਾਲੇ, ਚੱਲ ਆਲੂ ਵਾਲੇ ਪਰੌਂਠੇ ਬਣਾ ਦੇ ਫਿਰ, ਫਿਰ ਖਾ ਕੇ ਨਿਕਲਾਂ ਮੈਂ ਵੀ।
ਰਿੰਕੇ ਨੂੰ ਕਹਦੇ ਕੱਲ ਨੂੰ ਉਹਨਾਂ ਨੇ ਵੀ ਬੁਲਾਉਣਾ ਹੈ, ਸ਼ਟਰਿੰਗ ਵਾਲਿਆਂ ਨੂੰ ਵੀ।
ਹਾਂ, ਮੈਂ ਇੱਥੋਂ ਲਾਈਵ ਚੱਲ ਰਿਹਾ ਸਾਰਾ ਕੁਝ ਦੇਖ ਰਹੇ ਸੀ ਇੱਥੇ ਬੈਠੇ। ਆਹ ਕਿਹੜਾ ਬੰਦਾ ਆ ਗਿਆ? ਅੱਛਾ, ਉਹਦੇ ਵਾਲਾ ਆ ਗਿਆ ਬਾਹਰ, ਇਹ ਛੱਤ ਵਾਲਾ।
ਛੱਤ ਵਾਲਾ
ਲਓ ਜੀ, ਅੱਜ ਦਾ ਲਾਈਵ ਬੰਦ ਕਰੀਏ ਜੀ।
ਉਹ ਵੀ ਕਹਿੰਦਾ ਧੁੱਪ ਪੈਂਦਾ ਹੈ।
ਧੰਨਵਾਦ ਜੀ ਲਾਈਵ ਦੇਖਣ ਵਾਸਤੇ।
ਹੁਣ ਤੁਸੀਂ ਤਾਂ ਕੁਟੀਆ 'ਚ ਵੀ ਨਹੀਂ ਗਏ।
ਬੰਤ ਨੇ ਕਰਾਉਣਾ।